ਜਦੋਂ ਗੰਗੂ ਨੇ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਚੋਰੀ ਕਰ ਲਈ ਤਾਂ ਵੱਡੇ ਇਨਾਮਾਂ ਦੇ ਲਾਲਚ ਵਿੱਚ ਹੁਣ ਉਹ ਗੁਰ ਪਰਿਵਾਰ ਦੀ ਮੁਖਬਰੀ ਕਰਨ ਲਈ ਮੋਰਿੰਡੇ ਦੇ ਫੌਜਦਾਰ ਜਾਨੀ ਖਾਂ ਤੇ ਮਾਨੀ ਖਾਂ ਕੋਲ ਪਹੁੰਚ ਗਿਆ ਤੇ ਹੁਣ ਇੱਥੋਂ ਸਾਹਿਬਜ਼ਾਦਿਆਂ ਤੇ ਢਾਏ ਜਾਣ ਵਾਲੇ ਬੇਅੰਤ ਤਸ਼ੱਦਦਾਂ ਦੀ ਦਾਸਤਾਨ ਸ਼ੁਰੂ ਹੁੰਦੀ ਹੈ। ਗੰਗੂ ਦੇ ਨਾਲ ਭੇਜੇ ਹੋਏ ਸਿਪਾਹੀ ਮਾਤਾ ਜੀ ਅਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਇੰਜ ਲੈ ਕੇ ਗਏ ਕਿ ਸੁਣ ਕੇ ਰੂਹ ਕੰਬ ਜਾਂਦੀ ਹੈ। ਸੱਤ ਤੇ ਨੌਂ ਸਾਲ ਦੇ ਦੋਵੇਂ ਮਾਸੂਮ ਜਿੰਦਾਂ ਨੂੰ ਬੋਰਿਆਂ ਵਿੱਚ ਬੰਨ੍ਹ ਕੇ ਘੋੜਿਆਂ ਦੇ ਦੋਵੇਂ ਪਾਸੇ ਇੰਜ ਲਮਕਾ ਦਿੱਤਾ ਗਿਆ ਜਿਵੇਂ ਕੋਈ ਸਮਾਨ ਲੱਦਿਆ ਜਾਂਦਾ ਹੈ, ਤੇ ਮਾਤਾ ਜੀ ਨੂੰ ਹੱਥ ਪਿੱਛੇ ਬੰਨ੍ਹ ਕੇ ਇੱਕ ਦੂਜੇ ਘੋੜੇ ਤੇ ਬਿਠਾ ਦਿੱਤਾ ਤੇ ਤੋਬਰ ਜੋ ਕਿ ਘੋੜਿਆਂ ਦੇ ਮੂੰਹ ਤੇ ਚੜਾਇਆ ਜਾਂਦਾ ਹੈ ਉਹਦੇ ਵਿੱਚ ਮਿਰਚਾਂ ਧੂੜ ਕੇ ਮਾਤਾ ਜੀ ਦੇ ਚਿਹਰੇ ਤੇ ਬੰਨ੍ਹ ਦਿੱਤਾ ਗਿਆ ਤੇ ਮੋਰਿੰਡੇ ਪਹੁੰਚ ਕੇ ਵੀ ਸਾਹਿਬਜ਼ਾਦਿਆਂ ਨੂੰ ਖੋਲ੍ਹਿਆ ਨਹੀਂ ਗਿਆ। ਸਾਰੀ ਰਾਤ ਦੋਵੇਂ ਮਾਸੂਮ ਜਿੰਦਾਂ ਇਸੇ ਤਰ੍ਹਾਂ ਹੀ ਬੋਰਿਆਂ ਵਿੱਚ ਬੱਝੀਆਂ ਤੜਫਦੀਆਂ ਰਹੀਆਂ ਤੇ ਅਗਲੇ ਦਿਨ ਜਦੋਂ ਬੋਰਿਆਂ ਚੋਂ ਕੱਢਿਆ ਗਿਆ ਤਾਂ ਜਾਨੀ ਖਾਂ ਤੇ ਮਾਨੀ ਖਾਂ ਵੱਲੋਂ ਅਗਲੇ ਦੌਰ ਦੀ ਤਸ਼ੱਦਦ ਸ਼ੁਰੂ ਹੋ ਗਈ। ਕਦੇ ਦੋਵੇਂ ਮਾਸੂਮ ਸਾਹਿਬਜ਼ਾਦਿਆਂ ਨੂੰ ਅੱਤ ਦੀ ਠੰਡ ਵਿੱਚ ਨੰਗੇ ਪਿੰਡੇ ਤੂਤ ਦੀਆਂ ਛਿੱਟੀਆਂ ਨਾਲ ਕੁਟਵਾਇਆ ਗਿਆ ਤੇ ਕਦੇ ਦਰਖਤ ਨਾਲ ਬੰਨ੍ਹ ਕੇ ਇਹਨਾਂ ਮਾਸੂਮ ਜਿੰਦਾਂ ਤੇ ਗੁਲੇਲਾਂ ਨਾਲ ਪੱਥਰ ਦੇ ਨਿਸ਼ਾਨੇ ਬੰਨੇ ਗਏ। ਇਹ ਤਾਂ ਗੁਰਪਰਿਵਾਰ ਨੂੰ ਹਾਜ਼ਰ ਕਰਨ ਲਈ ਸਰਹੰਦ ਤੋਂ ਫਰਮਾਨ ਆ ਗਿਆ ਸੀ, ਨਹੀਂ ਤਾਂ ਹਲੇ ਇਹਨਾਂ ਦੋਵਾਂ ਜ਼ਾਲਮਾਂ ਨੇ ਮਾਸੂਮ ਨਿੱਕੀਆਂ ਜਿੰਦਾਂ ਤੇ ਪਤਾ ਨਹੀਂ ਕਿੰਨਾ ਕੁ ਤਸ਼ੱਦਦ ਢਾਉਣਾ ਸੀ। ਇਹ ਤਾਂ ਰਹੀ ਇਹਨਾਂ ਦੇ ਜ਼ੁਲਮ ਦੀ ਦਾਸਤਾਨ। ਹੁਣ ਆਪਾਂ ਉਸ ਗੱਲ ਤੇ ਆਉਂਦੇ ਹਾਂ ਜਦੋਂ ਗੁਰੂ ਦੇ ਸਿੰਘਾਂ ਨੇ ਇਹਨਾਂ ਜ਼ਾਲਮਾਂ ਦਾ ਬਹੀ ਖਾਤਾ ਖੋਲ ਕੇ ਇਹਨਾਂ ਦਾ ਹਿਸਾਬ ਕੀਤਾ। ਇਹਨਾਂ ਸ਼ਹਾਦਤਾਂ ਦੇ ਕੁਝ ਸਾਲਾਂ ਬਾਅਦ ਗੁਰੂ ਗੋਬਿੰਦ ਪਾਤਸ਼ਾਹ ਨੇ ਜ਼ਾਲਮਾਂ ਨੂੰ ਸੋਧਾ ਲਾਉਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਖਣ ਤੋਂ ਪੰਜਾਬ ਵੱਲ ਤੋਰਿਆ ਤੇ ਜਦੋਂ ਪੰਜਾਬ ਦੇ ਜ਼ਾਲਮਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਹਿਰ ਵਰਿਆ ਤਾਂ ਸਿਧੌਰਾ, ਸਮਾਣਾ ਤੇ ਸਰਹੰਦ ਹਰ ਟਿਕਾਣੇ ਤੋਂ ਦੁਸ਼ਮਣ ਸੋਧ ਕੇ ਰੱਖਤੇ। ਪਰ ਜਦੋਂ ਇਸ ਕਹਿਰ ਦੀਆਂ ਖਬਰਾਂ ਮੋਰਿੰਡੇ ਤੱਕ ਪਹੁੰਚੀਆਂ ਤਾਂ ਸਿੱਖਾਂ ਦੇ ਆਉਣ ਤੋਂ ਪਹਿਲਾਂ ਹੀ ਇਹ ਦੋਵੇਂ ਭਰਾ ਜਾਨੀ ਖਾਂ ਤੇ ਮਾਨੀ ਖਾਂ ਆਪਣਾ ਕਿਲ੍ਹਾ ਛੱਡ ਕੇ ਦੂਰ ਕਿਤੇ ਗਬਨ ਹੋ ਗਏ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਕਹਿਰ ਤੋਂ ਬਚ ਗਏ। ਤੇ ਇਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਤਾਂ ਇਹਨਾਂ ਜ਼ਾਲਮਾਂ ਨੇ ਸੁੱਖ ਦਾ ਸਾਹ ਲਿਆ। ਵਾਪਸ ਆਪਣੇ ਸ਼ਹਿਰ ਮੋਰਿੰਡੇ ਪਹੁੰਚ ਕੇ ਦੋਵੇਂ ਭਰਾ ਗੱਦੀ ਤੇ ਕਾਬਜ਼ ਹੋ ਗਏ ਤੇ ਅਗਲੇ ਕਈ ਦਹਾਕਿਆਂ ਤੱਕ ਬੇਧੜਕ ਹੋ ਕੇ ਰਾਜ ਕਰਦੇ ਰਹੇ। ਇਹ ਉਹ ਦੌਰ ਸੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸਨ। ਕਿਸੇ ਸਿੰਘ ਨੂੰ ਵੇਖਦੇ ਸਾਰ ਹੀ ਕਤਲ ਕਰ ਦੇਣ ਦਾ ਹੁਕਮ ਸੀ। ਸੋ ਇਸ ਦੌਰ ਵਿੱਚ ਵੀ ਇਹਨਾਂ ਦੋਵਾਂ ਭਰਾਵਾਂ ਨੇ ਸਿੱਖਾਂ ਤੇ ਰੱਜ ਕੇ ਜ਼ੁਲਮ ਢਾਇਆ। ਤੇ ਫੇਰ ਸਤਾਰਾਂ ਸੌ ਬਾਹਠ ਵਿੱਚ ਵਾਪਰਦਾ ਹੈ ਵੱਡਾ ਘੱਲੂਘਾਰਾ, ਜਦੋਂ ਇੱਕੋ ਦਿਨ ਵਿੱਚ ਚਾਲੀ ਹਜ਼ਾਰ ਤੋਂ ਵੱਧ ਸਿੱਖ ਸ਼ਹੀਦ ਕਰ ਦਿੱਤੇ ਗਏ। ਇੱਕੋ ਦਿਨ ਵਿੱਚ ਅੱਧਿਓਂ ਵੱਧ ਕੌਮ ਸ਼ਹੀਦੀ ਜਾਮ ਪੀ ਗਈ। ਪਰ ਸਿੱਖ ਕੌਮ ਦੀ ਇਹ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹਨਾਂ ਨੂੰ ਜਿੰਨੀ ਬੇਰਹਿਮੀ ਨਾਲ ਦਬਾਇਆ ਗਿਆ, ਇਹ ਉਸੇ ਤਰ੍ਹਾਂ ਦੂਨ ਸਵਾਏ ਹੋ ਕੇ ਮੁੜ ਖੜੇ ਹੋਏ। ਇਸ ਔਕੜਾਂ ਭਰੇ ਦੌਰ ਵਿੱਚ ਕੌਮ ਦੀ ਕਮਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਤੇ ਸਰਦਾਰ ਗੈਬਾ ਸਿੰਘ ਵਰਗੇ ਸੂਰਮਿਆਂ ਦੇ ਹੱਥ ਵਿੱਚ ਸੀ। ਇਸ ਸਮੇਂ ਜ਼ਾਲਮ ਹਕੂਮਤ ਨਾਲ ਜੰਗੀ ਘੋਲ, ਚੜ੍ਹਾਈਆਂ ਤੇ ਹੱਲੇ ਨਿੱਤ ਦੀ ਗੱਲ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਮੁੜ ਮੁਗਲਾਂ ਦੇ ਕਬਜ਼ੇ 'ਚ ਆਏ ਸਰਹੰਦ ਨੂੰ ਇੱਕ ਵਾਰ ਫੇਰ ਰੌਂਦਣ ਲਈ ਸਿੱਖਾਂ ਦੀ ਫੌਜ ਅੱਗੇ ਵਧ ਰਹੀ ਸੀ। ਇਸ ਦੌਰਾਨ ਜਦੋਂ ਉਹਨਾਂ ਮੋਰਿੰਡੇ ਦੇ ਇੱਕ ਪਿੰਡ ਦਸੂਹਾ ਵਿੱਚ ਪੜਾਅ ਲਾਇਆ ਤਾਂ ਉੱਥੇ ਵਸਦੇ ਦੋ ਸਿੰਘ ਰਣ ਸਿੰਘ ਤੇ ਦਇਆ ਸਿੰਘ ਨੇ ਆ ਕੇ ਬੇਨਤੀ ਕੀਤੀ ਕਿ ਸਰਦਾਰ ਸਾਹਿਬ, ਤੁਸੀਂ ਸਰਹੰਦ ਤੇ ਹੱਲਾ ਜ਼ਰੂਰ ਕਰਿਓ। ਪਰ ਛੋਟੇ ਸਾਹਿਬਜ਼ਾਦਿਆਂ ਨੂੰ ਅੱਤ ਦੇ ਤਸੀਹੇ ਦੇਣ ਵਾਲੇ ਦੋਵੇਂ ਰੰਗੜ ਮੁਸਲਮਾਨ ਭਰਾ ਜਾਨੀ ਖਾਂ ਤੇ ਮਾਨੀ ਖਾਂ ਅੱਜ ਸੱਠ ਸਾਲ ਬਾਅਦ ਵੀ ਉਸੇ ਤਰ੍ਹਾਂ ਹੀ ਮੋਰਿੰਡੇ ਦੇ ਤਖਤ ਤੇ ਕਾਬਜ ਹੋ ਕੇ ਬੜੇ ਧੜੱਲੇ ਨਾਲ ਰਾਜ ਦਾ ਸੁੱਖ ਮਾਣ ਰਹੇ ਹਨ। ਬੇਨਤੀ ਹੈ ਕਿ ਤੁਸੀਂ ਪਹਿਲਾਂ ਇਹਨਾਂ ਦੋਵਾਂ ਜ਼ਾਲਮਾਂ ਦਾ ਲੇਖਾ ਜੋਖਾ ਕਰੋ। ਤਾਂ ਸਿੱਖ ਜਰਨੈਲਾਂ ਨੇ ਜਵਾਬ ਦਿੱਤਾ ਕਿ ਖਾਲਸਾ ਜੀ, ਫਿਲਹਾਲ ਤਾਂ ਅਸੀਂ ਸਰਹੰਦ ਤੇ ਹਮਲਾ ਕਰਨ ਦਾ ਅਰਦਾਸਾ ਸੋਧ ਕੇ ਤੁਰੇ ਹਾਂ, ਸੋ ਪਹਿਲਾਂ ਸਰਹੰਦ ਫਤਿਹ ਕੀਤਾ ਜਾਊਗਾ ਤੇ ਮੁੜਦੇ ਸਮੇਂ ਆਪਾਂ ਮੋਰਿੰਡੇ ਦੇ ਜ਼ਾਲਮਾਂ ਨੂੰ ਵੀ ਜ਼ਰੂਰ ਸੋਧਾਂਗੇ। ਮੋਰਿੰਡੇ ਵਿੱਚ ਲਾਏ ਇਸ ਪੜਾਅ ਦੌਰਾਨ ਸਿੱਖ ਜਰਨੈਲ ਸਰਦਾਰ ਤਾਰਾ ਸਿੰਘ ਗੈਬਾ ਨੇ ਆਪਣੇ ਗੜਵਈ ਸਰਦਾਰ ਭਾਗ ਸਿੰਘ ਨੂੰ ਸਿੰਘਾਂ ਲਈ ਪਾਣੀ ਦਾ ਇੰਤਜ਼ਾਮ ਕਰਨ ਭੇਜਿਆ। ਚਾਰੇ ਪਾਸੇ ਲੱਭਣ ਤੇ ਸਰਦਾਰ ਤਾਰਾ ਸਿੰਘ ਹੁਣਾਂ ਨੂੰ ਇੱਕ ਖੂਹ ਦਿਸਿਆ ਜੋ ਬਿਲਕੁਲ ਮੋਰਿੰਡੇ ਵਾਲੇ ਕਿਲੇ ਦੀ ਕੰਧ ਦੇ ਕੋਲ ਸੀ, ਤੇ ਜਦੋਂ ਸਰਦਾਰ ਭਾਗ ਸਿੰਘ ਆਪਣੇ ਸਾਥੀਆਂ ਸਮੇਤ ਉੱਥੋਂ ਪਾਣੀ ਭਰ ਰਹੇ ਸਨ ਤਾਂ ਉਹਨਾਂ ਨੂੰ ਵੇਖ ਕੇ ਰੰਗੜਾਂ ਨੇ ਕਿਲੇ ਦੀ ਕੰਧ ਦੇ ਉੱਤੋਂ ਸਿੰਘਾਂ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇੱਥੋਂ ਤੱਕ ਕਿ ਉਹਨਾਂ ਗੁਰੂ ਸਾਹਿਬਾਨਾਂ ਲਈ ਵੀ ਮੰਦੀ ਸ਼ਬਦਾਵਲੀ ਵਰਤੀ। ਹੁਣ ਆਪਣੇ ਗੁਰੂ ਦੀ ਬੇਅਦਬੀ ਸਿੰਘ ਕਿੱਥੋਂ ਸਹਾਰਦੇ? ਸੋ ਜਦੋਂ ਇਹਨਾਂ ਨੇ ਰੰਗੜਾਂ ਨੂੰ ਵੰਗਾਰਿਆ ਤਾਂ ਦੁਸ਼ਮਣਾਂ ਨੇ ਕਿਲੇ ਦੀ ਕੰਧ ਦੇ ਉੱਤੋਂ ਗੋਲੀਆਂ ਵਰਾਉਣੀਆਂ ਸ਼ੁਰੂ ਕਰਤੀਆਂ। ਤਾੜ-ਤਾੜ ਚੱਲਦੀ ਇਸ ਗੋਲੀਬਾਰੀ ਵਿੱਚ ਇੱਕ ਗੋਲੀ ਆ ਕੇ ਇੱਕ ਸਿੰਘ ਦੇ ਮੋਢੇ ਤੇ ਵੱਜੀ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਿਸੇ ਤਰ੍ਹਾਂ ਬਚ ਬਚਾ ਕਰਦਿਆਂ ਸਿੰਘ ਜ਼ਖਮੀ ਹੋਏ ਸਾਥੀ ਨੂੰ ਚੁੱਕ ਕੇ ਜੱਥੇ ਕੋਲ ਲੈ ਆਏ। ਉੱਥੇ ਜਾ ਕੇ ਸਿੰਘਾਂ ਨੇ ਸਰਦਾਰ ਤਾਰਾ ਸਿੰਘ ਗੈਬਾ ਨੂੰ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਰੰਗੜਾਂ ਨੇ ਨਾਲੇ ਤਾਂ ਗੁਰੂ ਸਾਹਿਬ ਨੂੰ ਮੰਦੇ ਬੋਲ ਬੋਲੇ ਤੇ ਨਾਲੇ ਉਹਨਾਂ ਨੂੰ ਵੀ ਗਾਲਾਂ ਕੱਢੀਆਂ। ਇਹ ਸੁਣਦਿਆਂ ਸਾਰ ਹੀ ਸਰਦਾਰ ਤਾਰਾ ਸਿੰਘ ਗੈਬਾ ਰੋਹ ਵਿੱਚ ਆ ਗਏ ਤੇ ਉਹਨਾਂ ਨਗਾਰਚੀ ਨੂੰ ਤੁਰਰਾ ਵਜਾਉਣ ਦਾ ਇਸ਼ਾਰਾ ਕਰਤਾ। ਦਰਅਸਲ ਤੁਰਰਾ ਇੱਕ ਛੋਟੇ ਨਗਾੜੇ ਵਰਗਾ ਵਾਦ ਯੰਤਰ ਹੁੰਦਾ ਹੈ। ਨਗਾੜੇ ਦਾ ਆਕਾਰ ਵੱਡਾ ਹੋਣ ਕਰਕੇ ਇਸ ਨੂੰ ਲੈ ਕੇ ਤੁਰਨਾ ਔਖਾ ਹੁੰਦਾ ਹੈ, ਸੋ ਜੰਗੇ ਮੈਦਾਨ ਵਿੱਚ ਤੁਰਰੇ ਦੀ ਵਰਤੋਂ ਕੀਤੀ ਜਾਂਦੀ ਸੀ। ਤੁਰਰੇ ਦੀ ਆਵਾਜ਼ ਸੁਣਦੇ ਸਾਰ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਤੇ ਜੱਥੇ ਦੇ ਬਾਕੀ ਸਾਰੇ ਜਰਨੈਲ ਇਕੱਠੇ ਹੋ ਗਏ ਤੇ ਤੁਰਰਾ ਵਜਾਉਣ ਦਾ ਕਾਰਨ ਪੁੱਛਿਆ। ਸਾਰੀ ਗੱਲ ਪਤਾ ਲੱਗਣ ਤੇ ਫਿਰ ਸਿੰਘਾਂ ਨੇ ਰਲ ਕੇ ਇਹੀ ਮਤਾ ਬਣਾਇਆ ਕਿ ਸਰਹੰਦ ਤੇ ਚੜ੍ਹਾਈ ਤਾਂ ਹੁਣ ਬਾਅਦ ਚ ਕਰਾਂਗੇ, ਪਹਿਲਾਂ ਇਹਨਾਂ ਰੰਗੜਾਂ ਦਾ ਹੀ ਹਿਸਾਬ ਕਰ ਲਈਏ। ਇਸ ਤੋਂ ਬਾਅਦ ਫਿਰ ਸਿੰਘਾਂ ਨੇ ਤਿਆਰੀ ਖਿੱਚ ਕੇ ਮੋਰਿੰਡੇ ਦੇ ਕਿਲੇ ਤੇ ਧਾਵਾ ਬੋਲ ਦਿੱਤਾ ਤੇ ਉੱਥੇ ਬੜੀ ਹੀ ਭਿਆਨਕ ਜੰਗ ਹੋਈ। ਇਸ ਜੰਗ ਵਿੱਚ ਸਿੱਖਾਂ ਦਾ ਭਾਰੀ ਨੁਕਸਾਨ ਹੋਇਆ ਕਿਉਂਕਿ ਰੜੇ ਮੈਦਾਨ ਵਿੱਚ ਖੜੇ ਸਿੰਘਾਂ ਤੇ ਰੰਗੜ ਕਿਲੇ ਦੀ ਕੰਧ ਉੱਤੋਂ ਲਗਾਤਾਰ ਤੋਪਾਂ ਨਾਲ ਗੋਲੇ ਵਰਾ ਰਹੇ ਸਨ ਤੇ ਨਾਲ ਹੀ ਸਿੰਘਾਂ ਨੂੰ ਇਹ ਵੀ ਧਿਆਨ ਰੱਖਣਾ ਸੀ ਕਿ ਜੇ ਇਸ ਜੰਗ ਦੀ ਖਬਰ ਸਰਹੰਦ ਤੱਕ ਪਹੁੰਚ ਗਈ ਤਾਂ ਇਹਨਾਂ ਦੀ ਮਦਦ ਲਈ ਸਰਹੰਦ ਤੋਂ ਇੱਕ ਵੱਡੀ ਫੌਜ ਵੀ ਆ ਸਕਦੀ ਹੈ। ਸੋ ਬਚਾਅ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਨੇ ਮੋਰਚਾ ਸੰਭਾਲਿਆ ਤੇ ਉਹ ਸਰਹੰਦ ਵਾਲੇ ਰਾਹ ਤੇ ਆਪਣੇ ਜੱਥੇ ਸਮੇਤ ਆ ਕੇ ਤੈਨਾਤ ਹੋ ਗਏ ਕਿ ਜੇ ਇੱਧਰੋਂ ਸਰਹੰਦ ਦੀ ਫੌਜ ਨੇ ਹਮਲਾ ਕੀਤਾ ਤਾਂ ਉਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਸਾਡੀ। ਆਖਰਕਾਰ ਸ਼ਾਮ ਤੱਕ ਹੋਈ ਗਹਿਗੱਚ ਲੜਾਈ ਵਿੱਚ ਸਿੰਘਾਂ ਨੇ ਜੂਝਦੇ ਹੋਏ ਜ਼ਾਲਮ ਰੰਗੜਾਂ ਨੂੰ ਸੋਧਾ ਲਾ ਕੇ ਮੋਰਿੰਡੇ ਦਾ ਕਿਲ੍ਹਾ ਫਤਿਹ ਕਰ ਲਿਆ। ਤੇ ਹੁਣ ਵਾਰੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਗੁਨਾਹਗਾਰ ਜਾਨੀ ਖਾਂ ਤੇ ਮਾਨੀ ਖਾਂ ਦੀ। ਸਭ ਤੋਂ ਪਹਿਲਾਂ ਇਹਨਾਂ ਦੀ ਪਛਾਣ ਕਰਨ ਲਈ ਭਾਈ ਰਣ ਸਿੰਘ ਤੇ ਭਾਈ ਦਇਆ ਸਿੰਘ ਨੂੰ ਸੱਦਿਆ ਗਿਆ, ਕਿਉਂਕਿ ਇਹ ਉੱਥੋਂ ਦੇ ਲੋਕਲ ਵਸਨੀਕ ਸਨ ਤੇ ਇਹ ਦੋਵੇਂ ਹਾਕਮਾਂ ਦੀ ਸ਼ਕਲੋਂ ਸੂਰਤ ਤੋਂ ਚੰਗੀ ਤਰ੍ਹਾਂ ਵਾਕਿਫ ਸਨ। ਤੇ ਹੁਣ ਜਾਨੀ ਖਾਂ ਤੇ ਮਾਨੀ ਖਾਂ ਦੇ ਸਾਰੇ ਖਾਨਦਾਨ ਨੂੰ ਸਿੰਘਾਂ ਨੇ ਲਾਈਨ ਵਿੱਚ ਲਾ ਲਿਆ। ਇਹ ਦੋਵੇਂ ਜ਼ਾਲਮ ਆਪ, ਇਹਨਾਂ ਦੇ ਪੁੱਤਰ, ਪੋਤਰੇ ਤੇ ਇੱਥੋਂ ਤੱਕ ਪੜਪੋਤੇ ਵੀ ਹੁਣ ਲਾਈਨ ਵਿੱਚ ਖੜੇ ਥਰ-ਥਰ ਕੰਬਦੇ ਹੋਏ ਆਪਣੀ ਮੌਤ ਦੀ ਉਡੀਕ ਕਰ ਰਹੇ ਸਨ। ਹੁਣ ਸਿੰਘਾਂ ਨੇ ਇੱਕ ਲੋਹੇ ਦਾ ਭਾਰੀ ਹਥੌੜਾ ਮੰਗਾਇਆ ਤੇ ਫਿਰ ਇੱਕ ਇੱਕ ਕਰਕੇ ਇਹ ਲੋਹੇ ਦਾ ਹਥੌੜਾ ਸਿਰ ਵਿੱਚ ਮਾਰ-ਮਾਰ ਕੇ ਇਹਨਾਂ ਸਾਰੇ ਜ਼ਾਲਮਾਂ ਦੇ ਸਿਰ ਫੇਹ ਕੇ ਰੱਖਤੇ, ਜਿਵੇਂ ਟਰੱਕ ਦੇ ਟਾਇਰ ਥੱਲੇ ਆ ਕੇ ਕਿਸੇ ਦਵਾਣੇ ਦਾ ਕਚੂਮਰ ਨਿਕਲ ਗਿਆ ਹੋਵੇ। ਸੋ ਇਸ ਤਰ੍ਹਾਂ ਸਿੰਘਾਂ ਨੇ ਜਾਨੀ ਖਾਂ ਤੇ ਮਾਨੀ ਖਾਂ ਤੋਂ ਨਿੱਕੇ ਨਿੱਕੇ ਫਰਜ਼ੰਦਾਂ ਤੇ ਢਾਏ ਕਹਿਰ ਦਾ ਬਦਲਾ ਲਿਆ। ਪਰ ਇਹ ਸਾਰੀ ਘਟਨਾ ਕੋਈ ਐਵੇਂ ਸੰਜੋਗਵਸ਼ ਨਹੀਂ ਸੀ ਹੋ ਗਈ। ਇਸ ਗੱਲ ਦੀ ਭਵਿੱਖਬਾਣੀ ਗੁਰੂ ਸਾਹਿਬ ਅਠਵੰਜਾ ਸਾਲ ਪਹਿਲਾਂ ਕਰ ਚੁੱਕੇ ਸਨ। ਜਦੋਂ ਨਿੱਕੇ ਸਾਹਿਬਜ਼ਾਦਿਆਂ ਦੀ ਹੋਈ ਦਰਦਨਾਕ ਸ਼ਹਾਦਤ ਦੀ ਖਬਰ ਗੁਰੂ ਸਾਹਿਬ ਤੱਕ ਪਹੁੰਚੀ ਸੀ ਤਾਂ ਗੁਰੂ ਜੀ ਉਸ ਸਮੇਂ ਰਾਏਕੋਟ ਪਿੰਡ ਵਿੱਚ ਖੇਤ ਦੀ ਇੱਕ ਵੱਟ ਤੇ ਖੜੇ ਸਨ। ਉਦੋਂ ਗੁਰੂ ਜੀ ਨੇ ਚਾਕੂ ਨਾਲ ਇੱਕ ਅੱਕ ਦੇ ਬੂਟੇ ਦੀ ਜੜ ਨੂੰ ਪੁੱਟਦੇ ਹੋਏ ਕਿਹਾ ਸੀ ਕਿ ਇਸੇ ਤਰ੍ਹਾਂ ਹੁਣ ਮੁਗਲ ਰਾਜ ਦੀ ਵੀ ਜੜ ਪੁੱਟੀ ਜਾਊਗੀ। ਤਾਂ ਕੋਲ ਖੜੇ ਸਿੰਘਾਂ ਨੇ ਪੁੱਛਿਆ ਸੀ ਕਿ ਗੁਰੂ ਸਾਹਿਬ, ਮੁਗਲਾਂ ਦਾ ਤਾਂ ਠੀਕ ਹੈ ਤੇ ਰੰਗੜਾਂ ਦਾ ਕੀ ਬਣੂਗਾ? ਤਦ ਗੁਰੂ ਸਾਹਿਬ ਨੇ ਜੋ ਜਵਾਬ ਦਿੱਤਾ ਸੀ, ਉਸ ਦਾ ਜ਼ਿਕਰ ਸਾਨੂੰ ਪੰਥ ਪ੍ਰਕਾਸ਼ ਗ੍ਰੰਥ ਵਿੱਚ ਮਿਲਦਾ ਹੈ। ਹੋਤੀ ਸਤਿਗੁਰ ਜੈਸ ਬਖਾਨੀ, ਜੜ ਰਹੇ ਜਾਨੀ ਨਾ ਰਹੇ ਮਾਨੀ। ਭਾਵ ਕਿ ਜਾਨੀ ਖਾਂ ਤੇ ਮਾਨੀ ਖਾਂ ਦੀ ਜੜ ਵੀ ਇਸੇ ਤਰ੍ਹਾਂ ਹੀ ਪੁੱਟੀ ਜਾਊਗੀ। ਸੋ ਇਹ ਸੀ ਛੋਟੇ ਸਾਹਿਬਜ਼ਾਦਿਆਂ ਲਈ ਲੜੀ ਗਈ ਉਸ ਜੰਗ ਦਾ ਇਤਿਹਾਸ, ਜਿਹਦਾ ਜ਼ਿਕਰ ਆਪਾਂ ਨੂੰ ਬਹੁਤ ਘੱਟ ਸੁਣਨ ਨੂੰ ਮਿਲਦਾ ਹੈ। ਇਸ ਜੰਗ ਵਿੱਚ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ ਸਿੰਘਾਂ ਨੂੰ ਸਾਡਾ ਕੋਟ-ਕੋਟ ਪ੍ਰਣਾਮ। ਇਤਿਹਾਸ ਨਾਲ ਜੁੜੇ ਇਸ ਤਰ੍ਹਾਂ ਦੇ ਹੋਰ ਸ਼ਾਨਦਾਰ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾਹ ਚੈਨਲ ਤਾਂ ਤੁਸੀਂ ਸਬਸਕ੍ਰਾਈਬ ਕਰ ਹੀ ਦਿੱਤਾ ਹੋਣਾ, ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।